ਹਾਂਜੀ ਦੋਸਤੋ, ਜਿੰਨੇ ਵੀ ਆਹ ਗੁਰਦੁਆਰਿਆਂ ਦੇ ਪ੍ਰਧਾਨ ਬਣੇ ਬੈਠੇ ਆ ਨਾ, ਜਿਹੜੇ ਹੈਗੇ ਆ ਤੇ ਜਿੱਥੇ ਵੀ ਹੈਗੇ ਆ, ਅਗਰ ਮੇਰੀ ਵੀਡੀਓ ਨੂੰ ਉਹ ਦੇਖਦੇ ਪਏ ਆ, ਆਹ ਦੇਖੋ ਤੁਸੀਂ ਵੀਡੀਓ ਦੇ ਵਿੱਚ ਕਹਿ ਲਓ ਕਿ ਬੀਬੀਆਂ ਨਾਲ ਤਾਂ ਵੈਸੇ ਹੀ ਮਾੜਾ ਹਾਲ ਆ, ਇਹਨਾਂ ਤੋਂ ਘਰ ਤਾਂ ਟਿਕ ਕੇ ਬਹਿ ਨਹੀਂ ਹੁੰਦਾ। ਇਹ ਜਗ੍ਹਾ ਜਗ੍ਹਾ ਆਪਣੇ ਬਾਬੇ ਬੁੜੇ ਆ ਇਕੱਠੇ ਜ਼ਰੂਰ ਕਰ ਲੈਂਦੀਆਂ ਵਾ। ਹੁਣ ਆਹ ਦੇਖੋ ਤੁਸੀਂ ਕਿਹੜੇ ਗੁਰਦੁਆਰੇ ਦੀ ਵੀਡੀਓ ਆ ਜਿਹਦੇ ਵਿੱਚ ਆਹ ਇੱਟਾਂ ਰੱਖ ਰੱਖ ਕੇ ਇੱਧਰ ਦੇਖੋ ਪਖੰਡਵਾਦ ਦਾ ਖੁੱਲ੍ਹਾ ਨਾਚ ਕੀਤਾ ਜਾ ਰਿਹਾ ਵਾ। ਹੁਣ ਦੱਸੋ ਤੁਸੀਂ ਵੀ ਆਪਣੇ ਪ੍ਰਚਾਰਕ ਕਿੱਥੇ ਆ ਜਿਹੜੇ ਕਿ ਸਿੱਖਿਆ ਦਿੰਦੇ ਆ ਲੋਕਾਂ ਨੂੰ, ਹੈਂ? ਤੇ ਆਹ ਬੀਬੀਆਂ ਜਿਹੜੀਆਂ ਇੱਥੇ ਆਹ ਇੱਟਾਂ ਨੂੰ ਮੱਥੇ ਟੇਕੇ ਜਾਂਦੀਆਂ ਵਾ, ਦੱਸੋ ਭਲਾ, ਫਿਰ ਬਾਅਦ ਚੋਂ ਕਹਿਣਗੇ ਵੀ ਅਸੀਂ ਇੱਥੇ ਕੋਈ ਗੁਰਦੁਆਰਾ ਬਣਾਉਣਾ ਆ, ਵੀ ਇਹ ਸਾਡੀ ਜਗ੍ਹਾ ਆ। ਇਹ ਪਖੰਡਵਾਦ ਨੂੰ ਖੁੱਲ੍ਹਾ ਖੁੱਲ੍ਹਾ ਕਹਿ ਲਓ ਕਿ ਬੜ੍ਹਾਵਾ ਦੇ ਰਹੀਆਂ ਨੇ ਆਹ ਬੀਬੀਆਂ। ਆਹ ਦੇਖੋ ਭਾਈ ਵੀਡੀਓ ਕਿਹੜੇ ਗੁਰਦੁਆਰੇ ਦੀ ਆ, ਜਿੱਥੇ ਕਿ ਆ ਕਹਿੰਦੇ ਇੱਟਾਂ ਰੱਖੀਆਂ ਹੋਈਆਂ ਵੀ ਆ, ਵੀ ਇਸ ਇੱਟਾਂ ਨੂੰ ਚੁਕਾਓ। ਆਹੀ ਨਹੀਂ, ਪੰਜਾਬ ਦੇ ਵਿੱਚ ਹੋਰ ਪਤਾ ਨਹੀਂ ਅਜਿਹੇ ਕਿੰਨੇ ਗੁਰਦੁਆਰੇ ਆ ਜਿਨ੍ਹਾਂ ਦੀ ਅਸੀਂ ਵਨ ਬਾਈ ਵਨ ਵੀਡੀਓ ਕਰਕੇ ਬਣਾਵਾਂਗੇ ਤੇ ਨੈੱਟ ਉੱਤੇ ਪਾਵਾਂਗੇ ਤੇ ਭਾਂਡਾ ਫੋੜ ਕਰਾਂਗੇ, ਜਿਹੜਾ ਉੱਥੇ ਕਹਿੰਦੇ ਨਾ ਚਮਤਕਾਰ ਹੁੰਦੇ ਆ, ਜਾਂ ਫਿਰ ਕਈ ਕਹਿੰਦੇ ਆ ਕਿ ਇੱਥੇ ਕਈ ਬਿਮਾਰੀਆਂ ਟੁੱਟਦੀਆਂ ਨੇ, ਕਈ ਕਹਿੰਦੇ ਇੱਥੇ ਰੋਗ ਦੂਰ ਹੁੰਦੇ ਨੇ। ਉਹ ਭਾਈ ਗੁਰੂ ਜੀ ਤਾਂ ਸਾਨੂੰ ਸਿੱਖਿਆਵਾਂ ਦਿੰਦੇ ਦਿੰਦੇ ਚਲੇ ਗਏ ਦੁਨੀਆ ਤੋਂ, ਪਰ ਤੁਸੀਂ ਸਿੱਖਿਆਵਾਂ ਕਦੋਂ ਚੰਗੀਆਂ ਲੋਕਾਂ ਨੂੰ ਦਓਗੇ? ਮੈਨੂੰ ਨਹੀਂ ਲੱਗਦਾ ਕਿ ਤੁਸੀਂ ਚੰਗੀਆਂ ਸਿੱਖਿਆ ਦੇਣੀ, ਕਿਉਂਕਿ ਜਿਹੜੇ ਪ੍ਰਧਾਨ ਬਣੇ ਹੋਏ ਨਾ, ਉਹਨਾਂ ਨੂੰ ਖੁਦ ਹੀ ਅਕਲਾਂ ਨਹੀਂ ਹੈਗੀਆਂ ਵੀ ਅਸੀਂ ਕੀ ਕੁਝ ਕਰਨਾ ਵਾ ਇੱਥੇ, ਕੀ ਕੁਝ ਨਹੀਂ ਕਰਨਾਗਾ। ਆਹ ਸ਼ਰਮ ਕਰ ਲਓ, ਆਹ ਵੀਡੀਓ ਦੇਖ ਲਓ, ਸਾਰਿਆਂ ਨਾਲ ਸਾਂਝੀ ਕਰ ਦਿਓ ਭਾਈ ਵੀ ਆਹ ਦੇਖੋ ਕਿੱਥੇ ਇੰਨਾ ਖੁੱਲ੍ਹਾ ਪਖੰਡ ਚੱਲ ਰਿਹਾ। ਨਾਲੇ ਜਿਹੜੇ ਹੋਰ ਵੀ ਜਗ੍ਹਾ ਜਗ੍ਹਾ ਪਖੰਡ ਹੋ ਰਹੇ ਆ ਨਾ, ਕਿਰਪਾ ਕਰਕੇ ਸਾਰੇ ਬੰਦ ਕਰ ਦਿਓ।